ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੀਆਂ। ਅੱਜ ਅਸੀਂ ਫੇਰ ਹਰ ਸਾਲ ਦੀ ਤਰ੍ਹਾਂ ਇੱਥੇ ਪੰਜਵੀਂ ਛਬੀਲ ਦਾ ਉਪਰਾਲਾ ਕੀਤਾ ਹੈ ਸਾਰੀ ਆਪਣੀ ਨੌਜਵਾਨ ਕਮੇਟੀ ਨੇ ਤੇ ਸਾਰੇ NRI ਵੀਰਾਂ ਨੇ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਬੂਟਿਆਂ ਦਾ ਉਪਰਾਲਾ ਕੀਤਾ ਹੈ, ਬੂਟੇ ਵੰਡੇ ਗਏ ਆ ਤੇ ਹਰ ਇੱਕ ਛਬੀਲ ਦਾ, ਇੱਕ ਲੰਗਰ ਦਾ, ਜੋ ਵੀ ਆ। ਬਾਕੀ ਵੀਰ ਜੀ ਬੂਟੇ ਜਿਹੜੇ ਖਾਸ ਕਰਕੇ ਸਾਡਾ ਮੇਨ ਬੂਟੇ ਵੰਡਣ ਦਾ ਇਹ ਮੋਟਿਵ ਹੀ ਇੱਕ ਸੇਧ ਹੀ ਸਾਰੀ ਨੌਜਵਾਨ ਟੀਮ ਨੂੰ ਵੀ ਕਿ ਜਿਹੜੇ ਬੂਟੇ ਲੈ ਕੇ ਵੀ ਜਾਂਦੇ ਜੇ ਉਹ ਤੁਸੀਂ ਜ਼ਰੂਰ ਲਾਇਆ ਕਰੋ ਆਪਦੇ ਘਰਾਂ ਦੇ ਵਿੱਚ। ਕੋਈ ਹੁਣ ਸਿੰਘ ਬੂਟੇ ਲੈ ਕੇ ਤੇ ਕਈ ਵਾਰੀ ਉਹ ਉੱਥੇ ਸੁੱਟ ਜਾਂਦੇ ਆ, ਉਹ ਬੂਟੇ ਨਾ ਸੁੱਟਿਆ ਕਰੋ, ਉਹ ਬੂਟੇ ਜ਼ਰੂਰ ਲਾਇਆ ਕਰੋ। ਬਾਕੀ ਇਹ ਆ ਸਾਰੀ ਸੰਗਤ ਨੂੰ ਮੈਂ ਇਹੋ ਅਪੀਲ ਕਰਦਾ ਵਾਂ, ਵੱਧ ਚੜ੍ਹ ਕੇ ਬਾਬਾ ਬੁੱਢਾ ਸਾਹਿਬ ਦੀਆਂ ਖੁਸ਼ੀਆਂ ਲੈ ਕੇ ਜਾਣ ਆਪੋ ਆਪਣੇ ਘਰਾਂ ਦੇ ਵਿੱਚ। ਤੇ ਇੱਕ ਥੋੜਾ ਜਿਹਾ ਆ ਜਿਹੜਾ ਟ੍ਰੈਫਿਕ ਜਿਹੜਾ ਨਿਯਮ ਆ, ਇਹ ਆਪਾਂ ਨੂੰ ਆਪ ਸਿੱਖਣੇ ਚਾਹੀਦੇ ਆ, ਆਪ ਆਪਾਂ ਨੂੰ ਇਹ ਚੀਜ਼ ਨੂੰ ਫੋਲੋ ਕਰਨਾ ਚਾਹੀਦਾ, ਥੋੜਾ ਧੀਰਜ ਦੇ ਨਾਲ ਤੇ ਥੋੜਾ ਜਿਹਾ ਹੌਸਲੇ ਦੇ ਨਾਲ ਚੱਲਣਾ ਚਾਹੀਦਾ ਜੀ। ਹਾਂਜੀ।
ਤੇ ਜੇ ਅਸੀਂ ਨਾ ਬੂਟੇ ਜਿਸ ਤਰ੍ਹਾਂ ਵੱਢੀ ਜਾਂਦੇ ਆ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਵੀਰ ਜੀ ਵੇਖੋ, ਜਿਸ ਤਰ੍ਹਾਂ ਬੂਟੇ ਵੱਢੀ ਜਾਂਦੇ ਆ, ਕੱਲ ਨੂੰ ਜਿਸ ਤਰ੍ਹਾਂ ਆਕਸੀਜਨ ਤੁਹਾਨੂੰ ਪਤਾ ਹੀ ਆ, ਅੱਜ ਕੱਲ ਅਟੈਕ ਦੀ ਬਿਮਾਰੀ ਜਦੋਂ ਆਉਂਦੀ ਆ ਬੰਦੇ ਨੂੰ, ਉਹਨੂੰ ਇੱਕ ਆਕਸੀਜਨ ਲੈਵਲ ਘਟਦਾ ਜਦੋਂ ਬੰਦੇ ਦਾ, ਤੇ ਆਕਸੀਜਨ ਲੈਵਲ ਆਪਾਂ ਨੂੰ ਰੁੱਖ ਦਿੰਦਾ ਵਾ, ਇਹਦੇ ਬੱਚੇ ਬੱਚੇ ਨੂੰ ਪਤਾ ਵਾ। ਤੇ ਜੇ ਉਹ ਹੁਣ ਆਹ ਸੜਕ ਹੀ ਬਣੀ ਆ, ਵੇਖ ਲਓ ਤੁਸੀਂ ਅੰਮ੍ਰਿਤਸਰ ਤੱਕ ਕਿੰਨੇ ਬੂਟੇ ਵੱਢੇ ਗਏ ਆ, ਤੇ ਇਹਦੇ ਬਦਲੇ ਸਰਕਾਰ ਨੇ ਇੱਕ ਬੂਟਾ ਨਹੀਂ ਲਾਇਆ, ਠੀਕ ਆ ਨਾ ਜੀ। ਤੇ ਇਸ ਕਰਕੇ ਸਰਕਾਰਾਂ ਨੇ ਜੋ ਕਰਨਾ ਉਹਨਾਂ ਤੇ ਕਰੀ ਜਾਣਾ ਵਾ, ਪਰ ਜਿਹੜਾ ਆਪਣਾ ਹਰ ਇੱਕ ਘਰ ਪ੍ਰਤੀ ਇੱਕ ਬੰਦੇ ਦਾ ਜਿਹੜਾ ਇਹ ਮੋਟਿਵ ਹੋਣਾ ਚਾਹੀਦਾ ਕਿ ਇੱਕ ਬੂਟਾ ਜਾਂ ਦੋ ਬੂਟੇ ਜ਼ਰੂਰ ਲਾਉਣ, ਇਸ ਕਰਕੇ ਤਾਂ ਕਿ ਜੋ ਉਹ ਘਾਟ ਆ ਉਹ ਪੂਰੀ ਹੋ ਸਕੇ। ਨਹੀਂ ਤੇ ਤੁਹਾਨੂੰ ਪਤਾ ਜੇ ਆਕਸੀਜਨ ਨਾ ਮਿਲੀ, ਆਕਸੀਜਨ ਤੋਂ ਬਿਨਾਂ ਆਪਾਂ ਸਾਹ ਕਿੱਦਾਂ ਬੰਦਾ ਰਹੂਗਾ ਜਾਂ ਕਿੱਦਾਂ ਆਪਦਾ ਸਾਹ ਦੀ ਕਮੀ ਨੂੰ ਪੂਰਾ ਕਰੂਗਾ।
ਇੱਕ ਪਾਣੀ ਦਾ ਲੈਵਲ ਵੀ ਠਾਹ ਜਾਈ ਜਾਂਦਾ ਵਾ।
ਪਾਣੀ ਦਾ ਵੀਰ ਜੀ ਬੂਟਿਆਂ ਦੇ ਇਹਨਾਂ ਦੇ ਆਧਾਰ ਤੇ ਹੀ ਆ ਪਾਣੀ। ਵੇਖੋ ਅੱਗੇ ਪਾਣੀ ਹੁੰਦਾ ਸੀ ਹੁਣ 70-80 ਫੁੱਟ ਤੇ, ਹੁਣ ਪਾਣੀ ਜਿਹੜਾ ਹੈ ਉਹ ਚਲ ਗਿਆ 200-250-250 ਫੁੱਟ ਤੇ ਪਾਣੀ, ਜਿਹੜੇ ਚੰਗੇ ਪਾਣੀ 350-400 ਫੁੱਟ ਤੇ ਚਲ ਗਿਆ। ਤੇ ਹੁਣ ਪਹਿਲਾਂ ਸੁਣਦੇ ਆਏ ਆਪਾਂ ਬਜ਼ੁਰਗ ਆਪਣੇ ਨਲਕਿਆਂ ਦੇ ਪਾਣੀ ਪੀ ਪੀ ਕੇ ਹੀ ਉਹ ਆਪ ਸਿਹਤਾਂ ਵੀ ਚੰਗੀਆਂ ਸੀ, ਸਾਰਾ ਕੁਝ ਚੰਗਾ ਸੀ। ਹੁਣ ਤੇ ਆਪਣਾ 500-500 ਫੁੱਟ ਬੋਰ ਦਾ ਪਾਣੀ ਪੀਤੀ ਜਾਂਦੇ ਆ, ਉਹ ਤਾਂ ਵੀ ਆਪਾਂ ਮਤਲਬ ਕਿ ਆਪਣੇ ਆਪ ਨੂੰ ਤੰਦਰੁਸਤ ਨਹੀਂ ਰੱਖ ਸਕਦੇ ਕੋਈ। ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਤਾਂ ਮੈਂ ਤੇ ਅੱਗੇ ਦੇਖਦਾ ਪਿਆ ਵੀ ਫਿਲਟਰ ਘਰਾਂ ਦੇ ਵਿੱਚ ਲੱਗੇ ਹੋਏ ਆ। ਆਪਾਂ ਕਹਿ ਦੇ ਦਿੰਦੇ ਆ ਕਿ ਮੈਂ ਫਿਲਟਰ ਦਾ ਪਾਣੀ ਪੀਂਦਾ, ਮੈਂ ਫੇਰ ਬਚਦਾ ਵਾਂ, ਪਰ ਉਹ ਪਾਣੀ ਮੇਰੇ ਹਿਸਾਬ ਨਾਲ ਫਿਲਟਰ ਦਾ ਵੀ ਜਿਹੜਾ ਉਹ ਆਪਾਂ ਨੂੰ ਕੋਈ ਐਡਾ ਚੰਗਾ ਨਹੀਂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦੂਰੋਂ ਦੂਰੋਂ ਆਏ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, NRI team ਤੇ ਨੌਜਵਾਨ ਕਮੇਟੀ ਅੱਡਾ ਝਬਾਲ ਵੱਲੋਂ ਸਾਰੇ ਬਾਹਰੋਂ ਆਈ ਸੰਗਤ ਨੂੰ ਲੱਖ ਲੱਖ ਵਧਾਈਆਂ ਬਾਬੇ ਬੁੱਢੇ ਸਾਹਿਬ ਜੀ ਦੇ ਮੇਲੇ ਦੇ। ਸਾਲਾਨਾ ਜੋੜ ਮੇਲਾ ਜਿਵੇਂ ਕਿ ਤੁਹਾਨੂੰ ਪਤਾ 5, 6, 7 ਅਕਤੂਬਰ ਨੂੰ ਮਨਾਇਆ ਜਾਂਦਾ ਹੈ। ਹਰ ਮੇਲੇ ਤੇ ਸਾਡੀ ਟੀਮ ਵੱਲੋਂ ਲੰਗਰ ਲਾਇਆ ਜਾਂਦਾ ਹੈ।
ਇਸ ਵਾਰ ਵੀ ਬੂਟਿਆਂ ਦਾ ਲੰਗਰ ਲਾਇਆ ਹੈ। ਬੂਟਿਆਂ ਦਾ ਲੰਗਰ ਲਾਉਣਾ ਬਹੁਤ ਜ਼ਰੂਰੀ ਹੈ। ਆਕਸੀਜਨ, ਜਿਸ ਤਰ੍ਹਾਂ ਮੇਰੇ ਵੱਡੇ ਵੀਰ ਨੇ ਦੱਸਿਆ ਕਿ ਆਕਸੀਜਨ ਲੈਵਲ ਘਟਦਾ ਜਾਂਦਾ ਹੈ, ਉਸ ਨੂੰ ਅਪਡੇਟ ਕਰਨ ਲਈ, ਮੇਨਟੇਨ ਰੱਖਣ ਲਈ ਸਾਨੂੰ ਸਾਰਿਆਂ ਨੂੰ ਬੂਟਿਆਂ ਦੀ ਹਿਫਾਜ਼ਤ ਕਰਨੀ ਚਾਹੀਦੀ ਆ ਤੇ ਨਾਲੇ ਘਰ ਘਰ ਬੂਟਾ ਲਾ ਕੇ ਤੇ ਰੁੱਖ ਛਾਂ ਵਾਲਾ ਲਾ ਕੇ ਬੂਟਾ ਤੇ ਆਕਸੀਜਨ ਨੂੰ ਵਧਾਉਣਾ ਚਾਹੀਦਾ।
ਸਾਡੀ ਕਮੇਟੀ ਜਿਹੜੀ ਕੋਈ ਹੋਰ ਵੀ ਕੰਮ ਕਰਦੀ ਹੈ ਇਸ ਤੋਂ ਇਲਾਵਾ ਸਫਾਈ ਤੋਂ?
ਹਾਂਜੀ, ਸਾਡੀ ਕਮੇਟੀ ਆਪਣੇ ਲੈਵਲ ਤੇ ਜੇ ਕਿਸੇ ਗਰੀਬ ਨੂੰ, ਕਿਸੇ ਨੂੰ ਕੱਪੜਿਆਂ ਦੀ ਲੋੜ ਹੈ, ਕੱਪੜੇ ਲੈ ਕੇ ਦਿੰਦੀ। ਕਿਸੇ ਛੋਟੇ ਬੱਚੇ ਸਕੂਲ ਦੇ ਨੂੰ ਜੇ ਕਿਸੇ ਚੀਜ਼ ਦੀ ਲੋੜ ਹੈ, ਕਾਪੀ ਪੈਨਸਲ ਜਾਂ ਹੋਰ ਡਰੈਸ, ਜਾਂ ਕਿਸੇ ਨੂੰ, ਕਿਸੇ ਗਰੀਬ ਤੋਂ ਜੇ ਨਹੀਂ ਕਮਾਈ ਕਰ ਸਕਦਾ, ਕਿਸੇ ਦਾ ਕੋਈ ਨਹੀਂ ਸਾਧਨ ਹੈਗਾ ਕਮਾਈ ਦਾ, ਤੇ ਉਹਦੇ ਵਾਸਤੇ ਲੰਗਰ ਵੀ ਲਾਉਂਦੀ ਹੈ ਤੇ ਰਾਸ਼ਨ ਵੀ ਘਰ ਘਰ ਪਹੁੰਚਾਉਂਦੀ ਹੈ। ਹਾਂਜੀ, ਬਸ ਇਹੀ।